ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸੱਜਣ ਬੇਲੀਆਂ ਨੂੰ। ਕਰੋ ਜੀ ਦਰਸ਼ਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ। ਇਹ ਸਥਾਨ ਇੱਕ ਇਤਿਹਾਸਿਕ ਸਥਾਨ ਹੈ, ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਉਹ ਟਾਹਲੀ ਦਾ ਦਰਖਤ ਅੱਜ ਵੀ ਮੌਜੂਦ ਹੈ ਜਿਹਦੇ ਥੱਲੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹ ਕੇ ਵਿਸ਼ਰਾਮ ਕੀਤਾ ਸੀ। ਇੱਥੇ ਨੇੜੇ ਤੇੜੇ ਇੱਕ ਸ਼ੇਰ ਸੀਗਾ ਜਿਹੜਾ ਇੱਥੋਂ ਦੀ ਸੰਗਤ ਨੂੰ ਪਰੇਸ਼ਾਨ ਕਰਦਾ ਸੀ। ਤਾਂ ਇੱਥੋਂ ਦੀ ਸੰਗਤ ਨੇ ਗੁਰੂ ਸਾਹਿਬ ਅੱਗੇ ਅਰਜ਼ ਕੀਤੀ ਤਾਂ ਗੁਰੂ ਜੀ ਇੱਥੇ ਆਏ। ਪਹਿਲਾਂ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਵੀ ਕੀਤਾ। ਉਹ ਟਾਹਲੀ ਦਾ ਦਰਖਤ ਅੱਜ ਵੀ ਮੌਜੂਦ ਹੈ। ਉਸ ਤੋਂ ਬਾਅਦ ਫਿਰ ਇੱਥੋਂ ਦੋ ਕਿਲੋਮੀਟਰ ਉਹ ਜਗ੍ਹਾ ਹੈ ਜਿੱਥੇ ਗੁਰੂ ਜੀ ਨੇ ਉਸ ਸ਼ੇਰ ਨੂੰ ਮਾਰਿਆ। ਤਾਂ ਕਰਕੇ ਇਸ ਗੁਰੂ ਘਰ ਦਾ ਨਾਮ ਗੁਰਦੁਆਰਾ ਟਾਹਲੀ ਸਾਹਿਬ ਹੈ। ਪਾਤਸ਼ਾਹੀ ਛੇਵੀਂ, ਬਲੇਰਖਾਂਨਪੁਰ ਪਿੰਡ ਹੈ ਕਪੂਰਥਲੇ ਦਾ। ਕਪੂਰਥਲੇ ਦੇ ਨੇੜੇ ਜੀ ਪਿੰਡ ਪੈਂਦਾ ਇਹ ਇਤਿਹਾਸਿਕ ਸਥਾਨ ਹੈ। ਇੱਥੇ ਗੁਰੂ ਘਰ ਦੇ ਵਿੱਚ ਦਵਾਈ ਵੀ ਮਿਲਦੀ ਆ ਹਰ ਇੱਕ ਬਿਮਾਰੀ ਦੀ। ਮੰਨ ਲਓ ਨਸ਼ੇ ਪੱਤੇ ਨੂੰ ਛੱਡ ਕੇ ਕੋਈ ਨਸ਼ਾ ਪੱਤਾ ਦੀ ਦਵਾਈ ਲਾ ਲਓ ਜਾਂ ਕੋਈ ਸੈਕਸ ਸੰਬੰਧੀ ਲਾ ਲਓ, ਉਸ ਤੋਂ ਛੱਡ ਕੇ ਬਾਕੀ ਕੈਂਸਰ ਤੱਕ ਦੀ ਦਵਾਈ ਇੱਥੇ ਦਿੱਤੀ ਜਾਂਦੀ ਹੈ। ਉਸ ਦਵਾਈ ਦੇ ਪੈਸੇ ਆਪਣੀ ਸ਼ਰਧਾ ਨਾਲ ਕੋਈ ਜੋ ਵੀ ਟੇਕ ਗਿਆ ਉਹ ਇੱਕ ਵੱਖਰੀ ਗੱਲ ਹੈ, ਪਰ ਪੈਸੇ ਮੰਗਦੇ ਨਹੀਂ ਹੈਗੇ ਕਹਿੰਦੇ ਜੀ। ਦਵਾਈ ਹਰ ਇੱਕ ਬਿਮਾਰੀ ਦੀ ਮਿਲਦੀ ਹੈ। ਕਪੂਰਥਲੇ ਤੋਂ ਜਦੋਂ ਨਕੋਦਰ ਨੂੰ ਜਾਂਦੇ ਹਾਂ, ਕਪੂਰਥਲੇ ਤੇ ਕਾਲੇ ਸੰਘਿਆਂ ਦੇ ਵਿਚਕਾਰ ਇਹ ਗੁਰਦੁਆਰਾ ਸਾਹਿਬ ਪੈਂਦਾ ਹੈ। ਬਹੁਤ ਦਰਸ਼ਨੀ ਜਗ੍ਹਾ ਹੈ, ਦੇਖ ਕੇ ਜੀਅ ਵੀ ਬਹੁਤ ਲੱਗਦਾ। ਵਧੀਆ ਸੋਹਣਾ ਬਣਿਆ ਹੋਇਆ ਗੁਰੂ ਘਰ, ਕਾਰ ਸੇਵਾ ਚੱਲੀ ਜਾਂਦੀ ਹੈ। ਇਹ ਸਥਾਨ ਹੈ ਉਹ ਜਿੱਥੇ ਟਾਹਲੀ ਸਾਹਿਬ ਅੱਜ ਵੀ ਪਈ ਹੈ। ਵੈਸੇ ਹਰੀ ਤਾਂ ਹੈ ਨਹੀਂ, ਜਾਂ ਤਾਂ ਸੁੱਕ ਗਈ ਹੋਣੀ, ਪਰ ਹੁਣ ਉਹਨੂੰ ਕੱਪੜੇ ਦੇ ਵਿੱਚ ਲਪੇਟ ਕੇ ਰੱਖਿਆ ਪਿਆ। ਇੱਥੇ ਸੰਗਤ ਆ ਕੇ ਦਰਸ਼ਨ ਕਰਦੀ ਹੈ। ਇਸ ਟਾਹਲੀ ਥੱਲੇ ਛੇਵੇਂ ਪਾਤਸ਼ਾਹ ਆ ਕੇ ਨਾਲੇ ਤਾਂ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ, ਨਾਲੇ ਆਪ ਵਿਸ਼ਰਾਮ ਕੀਤਾ ਸੀ। ਉਹ ਸਾਹਮਣੇ ਉਸ ਤਰ੍ਹਾਂ ਦੀ ਉਹਨਾਂ ਦਾ ਚਿੱਤਰ ਬਣਾਇਆ ਹੋਇਆ ਹੈ। ਆਹ ਨੀਚੇ ਉਹ ਟਾਹਲੀ ਪਈ ਹੈ। ਜਗ੍ਹਾ ਸੋਹਣੀ ਹੈ, ਦਰਸ਼ਨ ਕਰਨ ਵਾਲੀ ਜਗ੍ਹਾ ਹੈ ਵਧੀਆ। ਆਹ ਰਹਿ ਗਈ ਉਹ ਟਾਹਲੀ।
ਵਾਹਵਾ ਹਾਲੇ ਵੀ ਵਾਹਵਾ ਲੰਬਾਈ ਚ ਟਾਹਲੀ। ਇੱਥੇ ਹੀ ਅੰਦਰ ਉਹ ਬਾਬਾ ਜੀ ਨੇ ਜਿਹੜੇ ਦਵਾਈ ਦਿੰਦੇ ਨੇ। ਅੰਦਰ ਚੱਲ ਕੇ ਪੁੱਛਦੇ ਆ ਉਹਨਾਂ ਨੂੰ ਵੀ ਇੱਥੋਂ ਦੇ ਸਥਾਨ ਬਾਰੇ, ਨਾਲੇ ਜਿਹੜੀ ਉਹ ਦਵਾਈ ਦਿੰਦੇ ਨੇ ਉਹ ਦੱਸਣਗੇ ਸਾਰਾ ਕੁਛ। ਉਹ ਇੱਥੇ ਅੰਦਰ ਹੀ ਮੌਜੂਦ ਰਹਿੰਦੇ ਨੇ। ਜਿਹੜੇ ਕਿਸੇ ਭੈਣ ਭਰਾ ਨੇ ਕਿਸੇ ਵੀ ਰੋਗ ਦੀ ਦਵਾਈ ਲੈਣੀ ਹੈ, ਉਹ ਇੱਥੋਂ ਆ ਕੇ ਲੈ ਸਕਦੇ ਹੋ। ਬਾਕੀ ਇੱਥੇ ਤੁਹਾਨੂੰ ਆਪ ਪਤਾ ਲੱਗ ਜੂ। ਜਦੋਂ ਕਪੂਰਥਲੇ ਤੋਂ ਚੱਲਦੇ ਆ ਨਕੋਦਰ ਨੂੰ, ਤਾਂ ਕਾਲੇ ਸੰਘਿਆਂ ਤੇ ਕਪੂਰਥਲੇ ਦੇ ਵਿਚਕਾਰ ਜੇ ਪੈਂਦਾ ਇਹ, ਖੱਬੇ ਪਾਸੇ। ਕਪੂਰਥਲੇ ਤੋਂ ਜਦੋਂ ਚੱਲਦੇ ਆ, ਖੱਬੇ ਪਾਸੇ ਗੁਰੂ ਘਰ ਆਉਂਦਾ ਹੈ, ਕਾਲੇ ਸੰਘਿਆਂ ਤੇ ਕਪੂਰਥਲੇ ਦੇ ਵਿਚਾਲੇ ਜੇ। ਬਾਕੀ ਗੱਲਬਾਤ ਅੰਦਰ ਚੱਲ ਕੇ ਬਾਬਾ ਜੀ ਨਾਲ ਕਰਦੇ ਹਾਂ। ਅੱਛਾ ਬਾਬਾ ਜੀ, ਹੁਣ ਦਿਓ ਡਿਟੇਲ ਸਾਰੀ।
ਆ ਪੁੱਛੋ ਦੋ, ਜਿੱਦਾਂ ਤੁਸੀਂ ਪੁੱਛੋਗੇ, ਬਹਿ ਜਾਓ ਚੰਗੀ ਤਰ੍ਹਾਂ।
ਹਾਂ ਹਾਂ।
ਫਿਰ ਉੱਦਾਂ ਆਪਾਂ
ਜਿਵੇਂ ਤੁਸੀਂ ਇੱਥੇ ਦਵਾਈ ਦਿੰਦੇ ਹੋ ਜੀ, ਵੀ ਕਿਸ ਕਿਸ ਚੀਜ਼ ਦੀ ਦਿੰਦੇ ਹੋ?
ਹਾਂਜੀ, ਦਵਾਈਆਂ ਹੀ ਤਕਰੀਬਨ ਸਾਰੇ ਰੋਗਾਂ ਦੀਆਂ ਦਿੰਦੇ ਆ ਜੀ।
ਅੱਛਾ ਜੀ।
ਹਾਂਜੀ।
ਵੀ ਗੋਡਿਆਂ ਦੀ ਵੀ ਜੀ?
ਸਾਰੇ ਰੋਗਾਂ ਦੀਆਂ ਜੀ, ਜੋ ਵੀ ਹੋਵੇ।
ਗੋਡੇ ਦੀ, ਨਿਗਾਹ ਦੀ, ਜੋ।
ਹਾਂਜੀ।
ਅੱਛਾ ਜੀ।
ਹਾਂਜੀ।
ਕੈਂਸਰ ਦੀ ਵੀ ਹੈ?
ਹਾਂਜੀ।
ਅੱਛਾ ਅੱਛਾ।
ਕੋਈ ਖਰਚਾ ਪਾਣੀ ਜੀ?
ਅਸੀਂ ਸੇਵਾ ਭਾਵਨਾ ਨਾਲ ਦਵਾਈ ਦਿੰਦੇ ਆ ਜੀ।
ਗੁਰੂ ਘਰ ਵੱਲੋਂ ਜੀ?
ਹਾਂਜੀ, ਅਸੀਂ ਆਪਣੇ ਮੁੱਖ ਚੋਂ ਨਹੀਂ ਕਦੀ ਕਿਸੇ ਕੋ ਮੰਗਦੇ ਕੋਈ ਪੈਸਾ।
ਅੱਛਾ ਅੱਛਾ ਅੱਛਾ। ਠੀਕ ਹੈ, ਠੀਕ ਹੈ।
ਯਾਨੀ ਕਿ ਇਹ ਗੁਰੂ ਸਾਹਿਬ ਜੀ ਦਾ ਇਤਿਹਾਸ- ਇਤਿਹਾਸਿਕ ਸਥਾਨ ਹੈ ਜੀ?
ਹਾਂਜੀ, ਇਤਿਹਾਸਕ, ਛੇਵੇਂ ਪਾਤਸ਼ਾਹ ਦਾ ਇਤਿਹਾਸ।
ਇਹ ਟਾਹਲੀ ਸਾਹਿਬ ਦਾ ਕੀ ਇਤਿਹਾਸ ਹੈ ਜੀ?
ਟਾਹਲੀ ਸਾਹਿਬ ਦਾ ਇੱਥੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਉਹ ਜਿਹੜੀ ਟਾਹਲੀ ਨਾ ਉਹ ਕੱਟੀ ਪਈ, ਉਸ ਟਾਹਲੀ ਨਾਲ ਆ ਕੇ ਮਹਾਰਾਜ ਨੇ ਘੋੜਾ ਬੰਨ੍ਹ ਕੇ ਇੱਥੇ ਆਰਾਮ ਕੀਤਾ ਸੀ ਇਸ ਸਥਾਨ ਤੇ।
ਹਾਂਜੀ, ਹਾਂ ਹਾਂ। ਠੀਕ ਹੈ। ਅੱਛਾ ਅੱਛਾ ਅੱਛਾ।
ਇਸ ਕਰਕੇ ਇਸ ਸਥਾਨ ਦਾ ਨਾਂ ਟਾਹਲੀ ਸਾਹਿਬ ਆ।
ਠੀਕ ਹੈ।
ਤੇ ਜਿਹੜੀ ਸਾਰੀ ਆ ਡਿਵੈਲਪਮੈਂਟ ਕਰਾਈ ਆ, ਉਹ ਸੰਤ ਬਾਬਾ ਦਇਆ ਸਿੰਘ ਜੀ ਸੱਚਖੰਡ ਵਾਸੀ, ਇਹਨਾਂ ਨੇ ਕਰਾਈ ਹੈ।
ਅੱਛਾ ਅੱਛਾ।
ਠੀਕ।
ਇਹ ਬਾਬਾ ਜੀ ਨੇ।
ਠੀਕ ਹੈ ਜੀ।
ਅਸੀਂ ਵੀ ਦਵਾਈ ਬੂਟੀ ਦਾ ਸਾਰਾ ਇਹਨਾਂ ਕੋਲ ਸਿੱਖੇ ਆ ਜਿੱਦਾਂ।
ਤੇ ਸ਼ਹਿਰ ਕਿਹੜਾ ਨੇੜੇ ਲੱਗਦਾ ਜੀ ਆਪਣਾ?
ਇੱਥੋਂ ਕਪੂਰਥਲਾ ਜੀ।
ਕਪੂਰਥਲਾ।
ਹਾਂਜੀ।
ਇਹ ਟਾਹਲੀ ਸਾਹਿਬ ਤੇ ਹੁਣ ਜਿਵੇਂ ਪਈ ਹੈ, ਇਹ ਪਹਿਲਾਂ ਅ, ਹਰੀ ਸੀਗੀ ਟਾਹਲੀ?
ਪਹਿਲੋਂ ਹਰੀ ਸੀਗੀ, ਫਿਰ ਬਿਰਧ ਹੋ ਗਈ, ਫਿਰ ਬਾਬਾ ਜੀ ਨੇ ਕਟਾਤੀ। ਫਿਰ ਇਹਨੂੰ ਹੁਣ ਹੋ ਸਕਦਾ ਵੀ ਸੱਚਖੰਡ 'ਚ ਰੱਖਣ ਉੱਥੇ।
ਓਕੇ।
ਠੀਕ ਹੈ ਜੀ।
ਹਾਂਜੀ ਹਾਂ।
ਟਾਹਲੀਆਂ ਇੱਥੇ ਆਪੇ ਉੱਗ ਖੜਾਉਂਦੀਆਂ ਆ।
ਠੀਕ।
ਆਪਣੇ ਆਪ ਜਿੱਥੇ ਜਿੰਨਾ ਸਥਾਨ ਹੈ ਨਾ ਗੁਰੂ ਦਾ, ਤੇ ਆਪੇ ਉੱਗ ਖੜਾਉਂਦੀਆਂ।
ਹਾਂਜੀ ਜੀ ਜੀ
ਤੇ ਇਹ ਬਾਬਾ ਜੀ ਸੰਤ ਬਾਬਾ ਦਇਆ ਸਿੰਘ ਜੀ, ਇਹਨਾਂ ਨੂੰ ਹੁਣ ਚਾਰ ਸਾਲ ਹੋ ਗਏ ਸੱਚਖੰਡ ਗਿਆ ਨੂੰ, ਤੇ ਸਾਰਾ ਜਿਹੜਾ ਗੁਰਦੁਆਰੇ ਦੀ ਡਿਵੈਲਪਮੈਂਟ ਇਹਨਾਂ ਨੇ ਕਰਾਈ।
ਠੀਕ ਹੈ ਜੀ।
ਇਹਨਾਂ ਤੋਂ ਬਾਅਦ ਹੁਣ ਸੰਤ ਬਾਬਾ ਲੀਡਰ ਸਿੰਘ ਜੀ ਸੈਮਲ, ਉਹ ਇਸ ਸਥਾਨ ਦੀ ਦੇਖ ਰੇਖ ਕਰਦੇ, ਉਹਨਾਂ ਦੀ ਦੇਖ ਰੇਖ ਵਿੱਚ ਸਾਰਾ ਗੁਰਦੁਆਰਾ ਚੱਲਦਾ।
ਠੀਕ।
ਹਾਂਜੀ ਹਾਂਜੀ ਹਾਂ ਹਾਂ
ਧੰਨਵਾਦ ਜੀ ਬਾਬਾ ਜੀ ਤੁਹਾਡੀ ਜਾਣਕਾਰੀ ਲਈ। ਚਲੋ ਅੱਗੇ
ਕੀ ਨਾਮ ਆ ਬਾਬਾ ਜੀ ਆਪਣਾ?
ਬਿਕਰਮਜੀਤ ਸਿੰਘ।
ਬਿਕਰਮਜੀਤ ਸਿੰਘ ਹੈ ਜੀ।
ਵਿਕਰਮਜੀਤ ਸਿੰਘ। ਅੱਗੇ ਇਸ ਗੱਲ, ਬਾਬਾ ਜੀ ਦਾ ਨਾਮ ਵਿਕਰਮਜੀਤ ਸਿੰਘ ਹੈ।
ਹਾਂਜੀ
ਹਾਂ।
ਅੱਗੇ ਚਲੋ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਦਵਾਈਆਂ ਮਿਲਦੀਆਂ ਨੇ, ਹਰ ਇੱਕ ਰੋਗ ਦੀ ਦਵਾਈ ਮਿਲਦੀ ਹੈ। ਕੀ ਚੀਜ਼ ਨੂੰ ਛੱਡ ਕੇ ਜੀ?
ਹਾਂ ਹਾਂਜੀ ਹਾਂਜੀ, ਆਹ ਦੂਜੀਆਂ ਵੀ ਸੈਕਸ ਰਿਲੇਟਡ ਜਾਂ ਨਸ਼ੇ ਵਾਲੀਆਂ,
ਹੂੰ। ਨਸ਼ੇ।
ਠੀਕ ਹੈ, ਉਹਨਾਂ ਨੂੰ ਛੱਡ ਕੇ।
ਉਹ ਉਹਨਾਂ ਨੂੰ ਛੱਡ ਕੇ ਅਸੀਂ ਇੱਕ ਚੀਜ਼ਾਂ ਬਣਾਉਣੇ ਘੱਟ ਹੈਗੇ ਜਿੱਦਾਂ।
ਹੂੰ ਹੂੰ।
ਹਾਂਜੀ
ਠੀਕ ਆ ਬਾਬਾ ਜੀ।
ਧੰਨਵਾਦ ਬਾਬਾ ਜੀ
ਹਾਂ,
ਚੰਗਾ ਬਾਬਾ ਜੀ।
ਬਹੁਤ ਬਹੁਤ।
ਚੰਗਾ।
ਇੱਕ ਗੁਰੂ ਘਰ ਦੇ ਵਿੱਚ ਇਹ ਜਗ੍ਹਾ ਬਹੁਤ ਸੋਹਣੀ ਦੇਖਣ ਨੂੰ ਮਿਲੀ। ਇਹ ਨੇ ਬਾਬਾ ਅੜਬ ਸ਼ਾਹ ਜੀ। ਇੱਥੋਂ ਦੇ ਕੋਈ ਦਰਵੇਸ਼ ਫਕੀਰ ਹੋਏ ਨੇਗੇ। ਇਹ ਇਹਨਾਂ ਦੀ ਜੋਤ ਚੱਲੀ ਜਾਂਦੀ ਹੈ। ਪ੍ਰੋਪਰ ਇਹਦੀ ਦੇਖ ਰੇਖ ਗੁਰੂ ਘਰ ਦੇ ਵਿੱਚ ਹੋ ਰਹੀ ਹੈ। ਗੁਰੂ ਘਰ ਦੇ ਜਮਾਂ ਵਿੱਚ ਬਣਿਆ ਹੋਇਆ ਸਥਾਨ ਹੈ ਇਹ। ਇੱਕ ਧਾਰਮਿਕ ਸਥਾਨ ਦੇ ਉੱਤੇ ਇਸ ਤੋਂ ਵੱਡੀ ਹੋਰ ਕੀ ਸਾਂਝ ਹੋ ਸਕਦੀ ਹੈ, ਜਿਹੜੀ ਇੱਥੇ ਆ ਕੇ ਦੇਖਣ ਨੂੰ ਮਿਲਦੀ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।